Friends, welcome to another vlog. ਹੋਰ ਸਾਰੇ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਉਮੀਦ ਕਰਦੇ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ। ਅੱਜ ਬੱਚੇ ਗਏ ਹੋਏ ਆ ਸਕੂਲ, ਸਾਰਾ ਕੰਮ ਕੁਮ ਕਰਕੇ ਤੇ ਹੁਣ ਬੱਚਿਆਂ ਦੀ ਵੇਟ ਵਿੱਚ ਬੈਠੇ ਆ, ਉਹ ਆਉਣਗੇ ਤੇ ਫਿਰ ਕਰਦੇ ਆ ਆਪਾਂ ਬਾਕੀ ਕੰਮ। ਜੀ ਆ ਬੱਚਾ ਵੇਖ ਲਓ, ਆ ਗਿਆ ਸਾਡਾ ਵੱਡਾ ਬੱਚਾ, ਛੋਟਾ ਵੀ ਆ ਗਿਆ। ਰੋਟੀ ਰੋਟੀ ਖਾ ਲਈ ਹੈ। ਇਸ ਕੁੜੀ ਨੇ ਰੋਟੀ ਨਹੀਂ ਖਾਧੀ ਅੱਜ। ਇਹਨੇ ਕਿਉਂ ਨਹੀਂ ਖਾਧੀ, ਇਹਦੀ ਵੀ ਕੋਈ ਵਜ੍ਹਾ ਹੈਗੀ ਆ।
ਹੁਣ ਭੁੱਖ ਨੀ ਲੱਗੀ
ਕੀ ਵਜ੍ਹਾ ਦੱਸ?
ਕਿ ਮੈਂ ਆਪਣੀ ਫਰੈਂਡ ਦੀ ਬਰਥਡੇ ਪਾਰਟੀ ਤੇ ਜਾਣਾ।
ਹਾਂ, ਇਹ ਚੱਲੀ ਆਪਣੀ ਇਹਦੀ ਫਰੈਂਡ ਦੀ ਹੈਗੀ ਅੱਜ ਬਰਥਡੇ ਬਰਥਡੇ ਪਾਰਟੀ ਤੇ ਇਹ ਚੱਲੀ ਅੱਜ, ਰੈਡੀ ਹੋ ਗਈ ਆ ਇਹ, ਪੈਂਟ ਪੁੰਟ ਕੱਸ ਲਈ ਇਹਨੇ ਤੇ ਹੁਣ ਇਹਦਾ ਲੱਗੀ ਆ ਮੈਂ ਸਿਰ ਵਾਹੁਣ ਤੇ ਪਾਪਾ ਆਉਂਦੇ ਪਏ ਇਹਨੂੰ ਛੱਡਣ ਵਾਸਤੇ, ਹਨਾ?
ਬਾਅਦ ਚ ਬਾਅਦ।
ਠੀਕ ਆ, ਚਲੋ ਫਿਰ ਤਿਆਰ ਹੋਈਏ।
ਬਾਏ।
ਫਰੈਂਡਸ, ਆਪਾਂ ਰਬੂ ਦਾ ਸਿਰ ਵੀ ਵਾਹ ਦਿੱਤਾ, ਦੋ ਗੁੱਤਾਂ ਕਰਤੀਆਂ। ਇਹ ਮੈਡਮ ਕਹਿੰਦੀ ਸੀ ਮੰਮਾ ਮੇਰੇ ਇੱਕ ਗੁੱਤ ਕਰ ਦਿਓ, ਤੇ ਜਦੋਂ ਇਹਨੇ ਸਕੂਲ ਜਾਣਾ ਹੁੰਦਾ ਫਿਰ ਇਹਨੂੰ ਦੋ ਚਾਹੀਦੀਆਂ ਹੁੰਦੀਆਂ, ਹਨਾ? ਤੇ ਮੈਂ ਕਿਹਾ ਤੂੰ ਦੋ ਹੀ ਚੱਲਣ ਦੇ, ਬੱਚਿਆਂ ਦੇ ਦੋ ਹੀ ਸੋਹਣੀਆਂ ਲੱਗਦੀਆਂ ਹੁੰਦੀਆਂ। ਚੱਲ ਹੁਣ ਤੂੰ ਕਰਕੇ ਇੰਜੋਏ ਆਪਦਾ ਪਾਰਟੀ ਤੇ ਤੇ ਫਿਰ ਆ ਕੇ ਤੈਨੂੰ ਇੱਕ ਕੰਮ ਦੇਣਾ।
ਕੀ?
ਅ- ਅਬੂ ਨੂੰ ਉਹ ਆ, ਅਬੂ ਨੇ ਕੱਲ ਕੋਈ ਐਕਟ ਕਰਨਾ, ਉਹ ਚ ਨਰਸ ਬਣੀ ਆ ਉਹ, ਤੇ ਉਹਨੂੰ ਕੈਪ ਬਣਾ ਕੇ ਦੇਣੀ, ਨਰਸ ਵਾਲੀ ਕੈਪ ਪੇਪਰ ਦੀ, ਠੀਕ ਹੈ?
ਸਾਰੇ ਕੰਮ ਮੈਨੂੰ ਹੀ ਦੇ ਦਿਆ।
ਚੱਲ ਚੱਲ ਚੱਲ, ਸਾਰੇ ਕੰਮ ਤੈਨੂੰ ਹੀ ਦੇਣੇ ਆ।
ਬਾਏ।
ਬਾਏ।
ਪਾਪਾ ਹੁਣ ਆ ਗਿਆ, ਪਾਪਾ ਗਿਫਟ ਵੀ ਲੈ ਆਏ ਤੇ ਮੈਂ ਗਿਫਟ ਤੇ ਨਾਮ ਵੀ ਲਿਖ ਲਿਆ। ਆ ਦੇਖੋ।
ਉਹ ਜਿਹੜਾ ਅਸੀਂ ਸਾਗ ਲਾਇਆ ਸੀਗਾ, ਥੋੜਾ ਥੋੜਾ ਤੁਰ ਪਿਆ ਵੀ, ਨਿੱਕੇ ਨਿੱਕੇ ਪੱਤੇ ਨਿਕਲੇ ਆ। ਦੇਖੋ ਸਰੋਂ ਦਾ ਸਾਗ ਲਈ ਆ ਰਬੂ।
ਦਿਲ ਤਾਂ ਮੇਰਾ ਕਰਦਾ ਸੀ ਰੱਖਣ ਨੂੰ।
ਇਹ ਅਬੂ ਦਾ ਚਾਟ ਵੀ ਆ ਗਿਆ ਤੇ ਹੁਣ ਰਬੂ ਬਰਥਡੇ ਤੋਂ ਆ ਕੇ ਫਿਰ ਬਣਾ ਕੇ ਦਊਗੀ ਇਹਨੂੰ ਕੈਪ। ਫਰੈਂਡਸ, ਆਪਾਂ ਹੁਣ ਬਣਾ ਲਈਏ ਚਾਹ, ਪੰਜ ਵੱਜ ਚੁੱਕੇ ਆ, ਚਾਹ ਦਾ ਟਾਈਮ ਹੋ ਗਿਆ ਸਾਡੀ। ਚਾਹ ਰੱਖਤੀ ਆਪਾਂ ਬਣਨ ਵਾਸਤੇ, ਹੁਣ ਪੀਨੇ ਆ ਫਿਰ ਜਦੋਂ ਬਣ ਗਈ। ਚਾਹ ਨਾਲ ਖਾਂਦੇ ਆਪਾਂ ਬਿਸਕੁਟ ਤੇ ਰਸ। ਤੇ ਹੁਣ ਇਹ 'ਚ ਪਾ ਦਈਏ ਦੁੱਧ। ਆਪਣੀ ਹੋ ਗਈ ਚਾਹ ਰੈਡੀ, ਹੁਣ ਜਾਂਦੇ ਹਾਂ ਅਸੀਂ ਲੈ ਕੇ ਪੀਣ ਵਾਸਤੇ। ਮੰਮੀ ਤੇ ਅਬੂ ਬੈਠੇ ਸੀ ਬਾਹਰ ਧੁੱਪੇ। ਅਬੂ ਆ ਜਾਓ, ਚਾਹ ਪੀਓ ਕੇ। ਰੱਖ ਦੋ ਫੋਨ, ਚਾਹ ਪੀਓ, ਬਣੀ ਪਈ ਆ।
ਮੈਂ ਨਹੀਂ ਖਾਣਾ।
ਇਹ ਅਬੂ ਲੱਗ ਗਈ ਆਪਣੀ ਸਟੱਡੀ ਕਰਨ, ਰਬੂ ਹਜੇ ਆਈ ਨਹੀਂ ਹਨਾ, ਤੇ ਅਬੂ ਲੱਗ ਗਈ ਆਪਣਾ ਹੋਮਵਰਕ ਕਰਨ ਤੇ ਨਾਲ ਹੀ ਇਹਨੇ ਰੱਖਿਆ ਹੋਇਆ ਟੀਵੀ ਲਾ ਕੇ। ਪੜ੍ਹਾਈ ਬੜੀ ਸੋਹਣੀ ਹੁੰਦੀ ਪਈ ਤੇਰੀ ਹੈ। ਏ ਟੀਵੀ ਬੰਦ ਕਰ।
ਨਹੀਂ।
ਚੱਲ ਕਰ ਕੰਮ।
ਕਾਰਪੈਂਟਰ ਕੋ।
ਜੀ ਰਵੂ ਬਰਥਡੇ ਪਾਰਟੀ ਤੋਂ ਆਉਂਦੀ ਪਈ ਆ, ਫੋਨ ਆਇਆ ਸੀਗਾ, ਆਪਣੀ ਫਰੈਂਡ ਦੇ ਨਾਲ ਹੀ ਆਉਂਦੀ ਪਈ ਆ, ਉਹਦੇ ਮੰਮਾ ਲੈਣ ਗਏ ਸੀਗੇ। ਤੇ ਹੁਣ ਡਿਨਰ ਟਾਈਮ ਵੀ ਹੋ ਗਿਆ ਵਾ, ਹੋ ਗਿਆ ਨਹੀਂ ਮਤਲਬ ਬਣਾਉਣ ਦਾ ਟਾਈਮ ਹੋ ਗਿਆ। ਤੇ ਅੱਜ ਸੋਚਿਆ ਕਿ ਖਿਚੜੀ ਬਣਾ ਲੈਂਦੇ ਆ, ਕਿਉਂਕਿ ਡੇਲੀ ਦਾਲਾਂ ਖਾ ਕੇ ਸਬਜ਼ੀਆਂ ਖਾ ਕੇ ਅੱਕੇ ਪਏ ਆ। ਤੇ ਅੱਜ ਸੋਚਿਆ ਕਿ ਚਲੋ ਖਿਚੜੀ ਬਣਾ ਲੈਂਦੇ ਆ। ਖਿਚੜੀ ਸਭ ਤੋਂ ਵਧੀਆ ਚੀਜ਼ ਆ ਸਾਡੇ ਵਾਸਤੇ, ਅਸੀਂ ਤਾਂ ਖਾ ਲਈਦੀ ਵੈਸੇ, ਬਾਕੀ ਪਤਾ ਨਹੀਂ ਸਾਨੂੰ ਖਾਂਦੇ ਹੋਣਗੇ ਕਈ ਨਹੀਂ ਖਾਂਦੇ, ਪਰ ਅਸੀਂ ਖਾ ਲਈਦੀ ਆ। ਤੇ ਅੱਜ ਆਪਾਂ ਬਣਾਉਣ ਲੱਗੇ ਆ ਖਿਚੜੀ। ਲੋ ਜੀ, ਆਪਾਂ ਖਿਚੜੀ ਬਣਾਈ ਦੀ ਆ, ਚਾਵਲ ਤੇ ਧੋਤੀ ਮੂੰਗੀ ਦੀ ਦਾਲ ਪਾ ਕੇ ਭਿਓ ਕੇ ਰੱਖੀ ਹੋਈ ਆ ਇਹ। ਇਹਦੇ ਵਿੱਚ ਅਸੀਂ ਆਲੂ ਪਿਆਜ਼ ਹੀ ਪਾਈ ਦੇ ਆ। ਜੀ ਆ ਗਈ ਆ ਮੈਡਮ ਬਰਥਡੇ ਪਾਰਟੀ ਤੋਂ, ਇੰਨੀ ਲੇਟ ਲੇਟ ਹੋ ਗਈ ਅੱਜ ਬਹੁਤ।
ਨਾ ਮੈਂ ਡਾਇਰੀ ਲਿਖ ਕੇ ਸਕੂਲ ਦੀ ਲਿਖੂੰਗੀ ਹੁਣ।
ਤੇ ਸਕੂਲ ਦੇ ਸਕੂਲ ਆਪਾਂ ਕਰਨ ਕੀ ਜਾਂਦੇ?
ਯਾਰ ਦੀਦੀ, ਮੈਨੂੰ ਪਿੰਕ ਵਾਲਾ ਦੇ ਦੇ। ਲੈ ਲਾ।
ਲੈ ਆਈ?
ਹਾਂ, ਲੈ ਲਾ।
ਵਧੀਆ ਸੀ ਪਾਰਟੀ ਹੈ?
ਨਹੀਂ, ਮੈਂ ਨਹੀਂ ਖਾਣਾ। ਹਾਂ, ਮੈਂ ਨਹੀਂ ਖਾਣਾ, ਬਹੁਤ ਵਧੀਆ।
ਪਾਰਟੀ ਕਿਵੇਂ ਵਧੀਆ? ਚਲੋ ਹੁਣ ਪੜ੍ਹ ਲਓ।
ਨਹੀਂ।
ਜੀ ਨਾਈਟ ਸੂਟ ਚ ਆ ਗਏ ਆ ਮੈਡਮ, ਕਿਉਂਕਿ ਟਾਈਮ ਹੋ ਚੁੱਕਿਆ ਸਾਢੇ ਸੱਤ। ਹੁਣ ਆਈ ਆ ਇਹ ਘਰੇ ਤੇ ਹੁਣ ਕਹਿੰਦੀ ਮੈਂ ਪਹਿਲਾਂ ਆਪਦਾ ਸਕੂਲ ਦਾ ਕੰਮ ਖਤਮ ਕਰ ਲਾਂ, ਫਿਰ ਮੈਂ ਅਬੂ ਦੀ ਬਣਾਉਂਗੀ ਕੈਪ, ਹਨਾ? ਚੱਲ ਪਹਿਲਾਂ ਕਰ ਲੈ ਕੰਮ, ਫਿਰ ਬਣਾਈ ਕੈਪ। ਅੱਗੇ ਮੋਜਾਂ ਹਨਾ। ਅਬੂ ਲਈ ਦੀਦੀ ਲਿਆਈ ਚਿਪਸ ਤੇ ਕੈਂਡੀਆਂ ਇਹ ਖਿਚੜੀ। ਕੀ ਸੁੰਘੀ ਜਾਂਦੇ?
ਵਿੱਚ ਵੀ ਆਈ ਭਾਵੇਂ ਸ਼ੱਕਰ ਪਾ ਦੇ।
ਇਹਦੇ ਚ ਸ਼ੱਕਰ ਪਾਰੀ ਸੀਗੇ। ਵਿਆਹ ਸਾਡੀ ਵਿਆਹ ਵਾਲੀ ਭਾਜੀ ਪਈ ਆ ਹਜੇ ਤੱਕ।
ਮੱਠੀਆਂ ਕਾਹ ਚ ਸੀਗੀਆਂ? ਮੱਠੀਆਂ।
ਮੱਠੀਆਂ ਖਾ ਗਏ ਸਾਰੇ ਉਹਨੇ ਮੱਠੀਆਂ।
ਉਹ ਮੱਠੀ ਬਹੁਤ ਘੈਂਟ ਸੀ ਯਾਰ ਉਹ।
ਹੁਣ ਤਾਂ ਖਿਚੜੀ ਖਾਓ, ਇਹ ਖਿਚੜੀ ਤੇ ਖਾਓ।
ਹਾਂ ਯਾਰ, ਆ ਖੱਟੇ ਹੋ ਗਏ।
ਜੀ ਹੁਣ ਅਸੀਂ ਲੱਗੇ ਆ ਡਿਨਰ ਕਰਨ ਖਿਚੜੀ ਦਾ। ਸਵਾਦ ਬਣੀ।
ਹੂੰ, ਵਧੀਆ ਬਣੀ।
ਤੇ ਰਬੂ ਦਾ ਹਜੇ ਤੱਕ ਕੰਮ ਨਹੀਂ ਖਤਮ ਹੋਇਆ।
ਐ ਕਰ, ਭੁਜੀਆ ਲੈ ਥੋੜਾ ਨਾਲ।
ਉਹ ਕਰਨਾ
ਵੱਡਾ ਉਹ ਨਾਲ ਥੋੜਾ ਥੋੜਾ ਕੰਮ ਗਿਆ ਉਹ।
ਆਲੂ
ਨਹੀਂ ਨਹੀਂ, ਦੂਜਾ।
ਮੋਟੇ ਵਾਲਾ।
ਉਹ ਬਹੁਤ ਘੈਂਟ ਬਣੂ ਪਕੌੜੀਆਂ ਜਿਹੀ ਵਾਲਾ।
ਲਓ ਜੀ, ਜੋਨੀ ਕਹਿੰਦਾ ਮੈਂ ਵਿੱਚ ਭੁਜੀਆ ਪਾ ਕੇ ਖਾਣਾ, ਮੋਟਾ ਸੇਮੀ ਵਾਲਾ ਭੁਜੀਆ ਸਵਾਦ ਹੁੰਦਾ ਭੁਜੀਆ ਬਹੁਤ।
ਵੇਖੇ ਚੱਲ, ਬਹੁਤ ਘੈਂਟ ਬਣਦਾ ਏ। ਬਹੁਤ ਘੈਂਟ ਬਣੂਗਾ ਇਹ। ਤੂੰ ਵੀ ਪਾਲਾ।
ਮੈਂ ਨਹੀਂ ਪਾਉਣਾ, ਤੁਸੀਂ ਖਾਓ।
ਚੱਕ।
ਹੁਣ ਮੈਂ ਬਣਾਉਣ ਲੱਗੀ ਆ ਅਬੂ ਦੀ ਕੈਪ। ਚਲੋ ਆਪਾਂ ਅਬੂ ਦੀ ਕੈਪ ਬਣਾਈਏ।
ਜੀ ਰਬੂ ਨੇ ਸਟਾਰਟ ਕਰਤੀ ਹੈ ਕੈਪ ਬਣਾਉਣੀ।
ਸਟ੍ਰਿਪ ਤਾਂ ਬਣਾ ਲਈ ਮੈਂ, ਹੁਣ ਸਭ ਤੋਂ ਪਹਿਲਾਂ ਮੈਂ ਆਪਦੇ ਸਿਰ ਤੇ ਲਾ ਕੇ ਦੇਖਦੀ।
ਉਹਦੇ ਸਿਰ ਤੇ ਨਾਪ ਲਈ, ਤੇਰਾ ਸਿਰ ਵੱਡਾ।
ਮੇਰੇ ਸਿਰ ਤੇ ਕੰਪਲੀਟ ਨਹੀਂ ਆਣੀ, ਅਬੂ ਦੇ ਸਿਰ ਤੇ ਕਰਕੇ ਦੇਖਦੀ।
ਅਬੂ ਦੇ ਸਿਰ ਤੇ ਲਾ ਕੇ ਵੇਖ ਲੈ।
ਓਏ ਯਾਰ,
ਸਿੱਧਾ ਕਰ ਸਿਰ।
ਇੱਥੇ ਰੱਖਣੀ ਆ?
ਹਾਂ, ਸਹੀ ਆ, ਬਸ ਇੱਥੇ ਸਟੈਪਲਰ ਹੋ ਜੂਗਾ।
ਇੱਥੇ?
ਹਾਂ, ਠੀਕ ਆ, ਬਾਕੀ ਸਾਰੀ ਡਨ ਕਰਕੇ ਫਿਰ ਦੇਖਦੇ ਜੀ। ਬਣ ਗਿਆ ਵੀ। ਤੇ ਹੁਣ ਰਬੂ ਲਾਉਣ ਲੱਗੀ, ਇਹਨੂੰ ਅਟੈਚ ਕਰਨ ਲੱਗੀ।
ਬਸ ਬਣੀ ਜਾਂਦਾ।
ਰਬੂ, ਧਿਆਨ ਨਾਲ ਪੁੱਤ, ਹੱਥ ਤੇ ਨਾ ਲਾ ਲਈ। ਅੱਛਾ, ਫੈਵਿਕਿਕ
ਨਹੀਂ ਨਹੀਂ, ਬਸ ਲੱਗ ਗਈ।
ਸਹੀ ਬਣ ਗਈ ਕੈਪ ਪੂਰੀ। ਅਬੂ ਦੇ ਦੇ ਕੇ ਵੇਖਦੇ ਆ। ਅਬੂ, ਲਿਆ ਸਿਰ ਤੇ ਦੇਖੀ ਦੇਖੀ।
ਐਂਬੂਲੈਂਸ ਬਣਾ ਦੇ, ਐਂਬੂਲੈਂਸ ਬਣ ਜਾਣਾ ਨੇ।
ਆ ਦਈ ਉਹਦੇ ਸਿਰ ਤੇ ਦੇਖੀਏ ਸਹੀ ਬਣੀ। ਨਰਸ ਦਿਖਾਈ, ਨਰਸ।
ਬਣ ਗਿਆ ਸਹੀ।
ਵਾਓ, ਘੈਂਟ ਬਣ ਗਿਆ।
ਹੂੰ।
ਦੀਦੀ ਦਾ thank you ਵੀ ਕਰ ਦਿਆ ਕਰ ਕਦੀ।
Thank you ਯਾਰ।
ਜੀ ਡਿਨਰ ਕਰਕੇ ਤੇ ਹੁਣ ਲੱਗ ਗਏ ਆ ਅਬੂ ਤੇ ਅਬੂ ਦੇ ਪਾਪਾ ਬੈਡਮਿੰਟਨ ਖੇਡਣ।
ਚੱਲ ਚੱਲ
ਅਬੂ ਸਿੱਖਦੀ ਪਈ ਆ ਖੇਡਣਾ। ਆ ਚੱਕ ਲੈ, ਬਹੁਤ ਸੋਹਣਾ ਅਬੂ।
ਚੱਲ ਚੱਲ ਚੱਲ।
ਆ ਚੱਕ, ਆਈ ਆਇਆ ਨਾ ਖੇਡਣਾ।
ਚੱਲ
ਇਹ ਸਾਰੇ ਕੰਮ ਸਿੱਖ ਲੂਗੀ, ਉਹ ਨਹੀਂ ਸਿੱਖਦੀ।
ਭੜੋਲਾ।
ਲਾ ਸੜ ਗਈ,
ਚੱਲ, ਭੜੋਲਾ ਸੜ ਗਿਆ,
ਲਾ ਸੜ ਗਿਆ ਸੜ।
ਭੜੋਲਾ ਸਾਡਾ ਸੜ ਗਿਆ। ਚੱਲ।
ਹੁਣ ਅਸੀਂ ਕਰ ਆਏ ਆ ਸੈਰ, ਡੇਢ ਘੰਟਾ ਡੇਢ ਘੰਟਾ ਲਾਏ ਆ, ਸਵਾ ਘੰਟਾ।
ਹੋਰ ਯਾਰ, ਹੋਰ ਡੇਢ ਘੰਟਾ ਹੋ ਗਿਆ ਪੂਰਾ।
ਤੇ ਆ ਵੇਖ ਲਓ, ਆ ਕੇ ਰਜਾਈ ਚ ਬਹਿ ਗਏ ਸੈਰ ਕਰਕੇ।
ਹਾਂ, ਤੇ ਯਾਰ ਠੰਡ ਸੀ ਵੈਸੇ ਤਾਂ, ਉਹ ਵਧੀਆ ਸੈਰ ਕਰਕੇ ਵਧੀਆ ਨਜ਼ਾਰਾ ਆ ਗਿਆ।
ਸੈਰ ਕਰਕੇ ਮਜ਼ਾ ਆ ਜਾਂਦਾ ਵੈਸੇ ਠੰਡ 'ਚ।
ਹਾਂ, ਮੈਂ ਫੀਲ ਜੀ ਵੱਖਰੀ ਹੁੰਦੀ ਨਾ ਠੰਡ ਦੀ, ਨਜ਼ਾਰਾ ਨਜ਼ਾਰਾ ਜਿਹਾ ਹੁੰਦਾ।
ਹਮ, ਹਜੇ ਧੁੰਦ ਧੁੰਦ ਨਹੀਂ ਵੈਸੇ ਪੈਣ ਲੱਗੀ।
ਹੂੰ, ਪਰ ਹੈ ਨਹੀਂ ਐਡੀ ਗੱਲਬਾਤ ਤਾਂ ਨਹੀਂ ਠੰਡ ਦੀ ਹੈਗੀ।
ਹਮ। ਸਾਡੀ ਅਬੂ ਹੋ ਗਈ ਹੈ ਰੈਡੀ ਨਰਸ ਬਣ ਕੇ। ਅਬੂ ਦਾ ਅਬੂ ਨੇ ਅੱਜ ਪਾਉਣੀ ਸੀਗੀ ਵਾਈਟ ਸ਼ਰਟ, ਵਾਈਟ ਸ਼ੂਜ਼ ਤੇ ਬਲੈਕ ਪੈਂਟ, ਹਨਾ ਅਬੂ? ਤੇ ਕੈਪ ਰੈਡੀ ਕਰਤੀ ਹੈ ਰੁੱਬੂ ਨੇ। ਤਾਂ ਤਾਂ ਵੇਖ, ਦੋਵੇਂ ਚੱਲੀਆਂ ਚੱਲੀਆਂ ਹੁਣ ਸਕੂਲ। ਛੇ ਛੇਤੀ ਚਾਹ ਪੀ ਲੈ, ਠੀਕ ਆ?
ਫਰੈਂਡਸ, ਹੁਣ ਮੈਂ ਵੀ ਰੈਡੀ ਹੋ ਗਈ, ਅਬੂ ਵੀ ਰੈਡੀ ਹੋਈ ਤੇ ਹੁਣ ਅਸੀਂ ਦੋਨੋਂ ਚੱਲੇ ਆ ਸਕੂਲੇ। ਤੇ ਫਿਰ ਹੁਣ ਸਕੂਲੇ ਜਾ ਕੇ ਦੇਖਦੇ ਆ ਕੀ ਕਰਦੀ, ਫਿਰ ਅਸੀਂ ਤੁਹਾਨੂੰ ਉਹ ਵੀਡੀਓ ਵੀ ਇਹ 'ਚ ਵੀ ਵਲੌਗ ਚ ਪਾਵਾਂਗੇ। ਤੇ ਹੁਣ ਵਾਸਤੇ bye.
Bye.
Doctor, just check. Put it here. My heart. Oh, thank you. I'm fine? Okay, thank you. Can you put a band-aid here? Band-aid laga do. Thank you. So sweet. <laughs> All right, very nice. So in the hospital we have our doctors and nurses जो help करते हैं, है ना? Should I speak or should I wait? All right, thank you so much. I've come for some vegetables. Yummy.